ਪਹਿਲਾਂ ਤਾਂ 2 ਮਹੀਨੇ ਟੈਂਡਰ ਨਹੀਂ ਖੁੱਲੇ, ਸਾਨੂੰ ਬਲੈਕਮੇਲ ਕੀਤਾ ਵੀ ਟੈਂਡਰ ਤੁਸੀਂ 10% ਡਾਊਨ ਕਰੋ। ਜਦੋਂ ਅਸੀਂ ਕਿਹਾ ਵੀ ਅਸੀਂ ਇਹ ਪੜਤਾ ਦੱਸ ਦਿਓ ਵੀ ਅੱਜ ਗੁਣਾ ਘਟਾਓ ਕਰ ਲਓ, ਤੁਹਾਡੀ ਮਾਈਨਿੰਗ ਕੀ ਕਹਿੰਦੀ ਹੈ? ਫੇਰ ਕਹਿੰਦੇ ਅਸੀਂ 5% ਟੈਂਡਰ ਦੇਵਾਂਗੇ। ਤੇ ਜਿਹੜੇ ਬਠਿੰਡੇ ਦੇ ਅਫਸਰ ਹੈ, ਉਹਨਾਂ ਨੇ ਧੱਕੇ ਨਾਲ ਬਲੈਕਮੇਲ ਕਰਕੇ ਠੇਕੇਦਾਰਾਂ ਤੋਂ ਪੈਸੇ ਲੈ ਕੇ ਟੈਂਡਰ ਖੋਲ੍ਹੇ ਹੈ। ਇਹ ਭਗਵੰਤ ਮਾਨ ਜੀ ਨੂੰ ਸ਼ਰੇਆਮ ਦੱਸਣਾ ਚਾਹੁੰਦੇ ਆ, ਕੋਈ ਏਜੰਸੀ ਬਿਠਾਵੇ ਤਾਂ ਮੈਂ ਹੋਰ ਤਾਂ ਕੁਝ ਮੈਨੂੰ ਪਤਾ ਨਹੀਂ, ਨਾ ਹੀ ਮੈਂ ਕਿਸੇ ਭਰਾ ਨੂੰ ਕਹਾਂ, ਮੈਂ ਦੱਸੂਗਾ ਵੀ ਕਿਹਨੇ ਕਿੰਨੇ ਕਿੰਨੇ ਪੈਸੇ ਲੈ ਕੇ ਟੈਂਡਰ ਖੋਲ੍ਹੇ ਆ। 100, 125 ਕਰੋੜ ਦੇ ਟੈਂਡਰ ਸੀ, 2-2.5 ਕਰੋੜ ਰੁਪਇਆ ਲੈ ਕੇ ਰੱਜ ਗਏ ਅਫਸਰ, ਨਾਲ ਐਸਸੀ ਮਿਲ ਗਿਆ। ਪਹਿਲਾ ਐਸਸੀ ਸੀ ਜਿਹੜਾ, ਉਹ ਤਾਂ ਪੈਸੇ ਲੈ ਕੇ ਤੇ ਤਰਦਾ ਬਣਿਆ। ਹੁਣ ਨਵੇਂ ਐਸਸੀ ਆਏ ਹੈ, ਉਹ ਨਾਲ ਲੱਗ ਕੇ ਐਕਸੀਅਨ ਦੇ ਹਰੇਕ ਹਾਲਤ 'ਚ ਟੈਂਡਰ ਕੱਲ ਖੁੱਲ ਜਾਂਦੇ। ਜੇ ਮੈਂ ਉਹਨਾਂ ਨੂੰ ਕਹਿੰਦਾ ਨਾ ਵੀ ਮੈਂ ਪ੍ਰੈਸ ਨੂੰ ਸਭ ਕੁਝ ਦੱਸ ਰਿਹਾ ਵੀ ਕਿਵੇਂ ਤੁਸੀਂ ਕਾਨੂੰਨ ਛਿੱਕੇ ਤੇ ਟੰਗ ਰਹੇ ਹੋ। ਹੁਣ ਟੈਂਡਰ ਰੋਕੇ ਹੋਏ ਆ ਉਹਨਾਂ ਨੇ, ਕੱਲ ਤੱਕ ਇਹ ਵੀ ਟੈਂਡਰ ਖੋਲ ਸਕਦੇ ਆ। ਤਾਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਹੈ ਵੀ ਤੁਸੀਂ ਜਿਹੜੇ ਕੰਮ ਲਾਏ ਆ, ਠੀਕ ਲਾਏ ਆ, ਸਾਡੇ ਨਾਲ ਇੱਕ ਮੀਟਿੰਗ ਤੁਸੀਂ ਕੀਤੀ ਸੀ, ਸਾਡੇ ਤਾਂ ਤੁਸੀਂ ਦੁੱਖ ਸੁਣਦੇ ਹੀ ਨਹੀਂ, ਤੁਸੀਂ ਤਾਂ ਉੱਤੇ ਕਹੀ ਜਾਂਦੇ ਕਰਪਸ਼ਨ ਖਤਮ ਹੈ। ਮੈਨੂੰ ਦੱਸੋ ਤੁਸੀਂ, ਐਜ ਏ ਪ੍ਰਧਾਨ ਮੈਂ ਚੈਲੰਜ ਕਰਦਾ ਵੀ ਕਰਪਸ਼ਨ ਤਾਂ ਅੱਗੇ ਨਾਲੋਂ ਦੁੱਗਣੀ ਹੋ ਗਈ, ਕੋਈ ਅਫਸਰ ਨਹੀਂ ਪੈਸੇ ਛੱਡਦਾ, ਭੁੱਖੇ ਅੰਨੇ ਮੱਚੀ ਫਿਰਦੀ ਹੈ ਪੈਸੇ ਲੈਣ ਦੀ। ਹਜੇ ਤਾਂ ਹੱਦ ਇਸ ਗੱਲ ਦੀ ਰਹਿ ਗਈ ਵੀ ਇੱਕ ਅਫਸਰ ਮਿਨਿਸਟਰ ਦੇ ਪੈਸੇ ਮੰਗ ਰਿਹਾ ਸੀ, ਕਹਿੰਦਾ ਪੀਡਬਲਯੂਡੀ ਮਿਨਿਸਟਰ ਪੈਸੇ ਮੰਗਦਾ ਹੈ। ਅਖੇ ਜੀ ਅਸੀਂ ਟੈਂਡਰ ਤਾਂ ਖੋਲ ਰਹੇ ਹਾਂ, ਕਾਨੂੰਨਾਂ ਨੂੰ ਛਿੱਕੇ ਟੰਗ ਕੇ ਤਾਂ ਵੀ ਇਹ 'ਚ ਸਰਕਾਰ ਨੂੰ 10 ਕਰੋੜ ਦਾ ਫਾਇਦਾ ਹੁੰਦਾ। ਜੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ 10 ਕਰੋੜ ਦਾ ਫਾਇਦਾ ਕਰਨਾ, ਤਾਂ ਫਿਰ ਅਫਸਰ ਨੂੰ ਮੈਂ ਕਿਹਾ ਤੂੰ ਫੀਮ ਵੇਚ ਕੇ ਸਰਕਾਰ ਨੂੰ ਪੈਸੇ ਦੇ ਦੇ, ਕੁਛ ਤਾਂ ਬਾਹਲੇ ਪੈਸੇ। ਜੇ ਕਾਨੂੰਨ ਹੀ ਨਹੀਂ ਮੰਨਣੇ ਆਪਾਂ, ਤੇ ਫਿਰ ਤਾਂ ਕੋਈ ਦੋ ਨੰਬਰ ਦਾ ਕੰਮ ਕਰ ਲਓ, ਤੇ ਫਿਰ ਸਰਕਾਰ ਤੂੰ ਅਮੀਰ ਕਰਦੇ ਵੀ ਤੂੰ ਤੇ ਆਪਦੇ ਦਫ਼ਤਰ 'ਚ ਫੀਮ 10-15 ਕਿਲੋ ਵੇਚ ਦਿਆ ਕਰ ਰੋਜ਼ ਦੀ, ਨਾਲੇ ਸੁੱਧ ਵਿਕਦੀ ਹੈ ਤੇ ਸਰਕਾਰ ਅਮੀਰ ਹੋ ਜੂਗੀ। ਕਾਨੂੰਨ ਜੇ ਆਪਾਂ ਛਿੱਕੇ ਟੰਗ ਕੇ ਪਾਸੇ ਰੱਖ ਕੇ ਕਾਨੂੰਨਾਂ ਨੂੰ ਗੱਲ ਕਰਨੀ ਹੈ, ਫਿਰ ਤਾਂ ਕੋਈ ਗੱਲ ਨਹੀਂ ਸਰਕਾਰ ਦੇ ਫਾਇਦੇ ਦੀ, ਆਪਦੇ ਹਿੱਤ ਵਾਸਤੇ। ਜੇ ਆਪਾਂ ਆਪਦੇ ਲਾਲਚ ਵਾਸਤੇ ਸਰਕਾਰ ਦੇ ਫਾਇਦੇ ਦੀ ਗੱਲ ਕਰਾਂਗੇ, ਤਾਂ ਇਹ ਕਿਸੇ ਪਾਸਿਓਂ ਵੀ ਚੰਗੀ ਗੱਲ ਨਹੀਂ। ਇਹਨਾਂ ਨੇ ਮੰਡੀ ਬੋਰਡ ਦੇ ਦੋ ਤਿੰਨ ਐਕਸੀਅਨ ਲੈ ਲਏ, ਐਸਸੀ ਲੈ ਲਏ, ਉਹ ਮੰਡੀ ਬੋਰਡ 'ਚ ਚੈੱਕ ਕਰਨਗੇ। B&R ਦੇ ਦੋ ਐਸਸੀ ਲੈ ਲਏ, ਉਹ ਉੱਥੇ ਚੈੱਕ ਕਰਨਗੇ। ਮੈਂ ਸਮਝਦਾ ਇਹ ਇੱਕ ਆਪਾਂ ਐਡਵਰਟਾਈਜ਼ਮੈਂਟ ਨਹੀਂ ਕਰਨੀ ਹੁੰਦੀ, ਕੀ ਕਹਿੰਦੇ ਉਹਨੂੰ, ਆਪਾਂ ਇੱਕ ਮਸ਼ਹੂਰੀ ਕਰਨ ਤੋਂ ਉੱਤੇ ਕੁਛ ਨਹੀਂ। ਕਿਉਂਕਿ ਦੇਖੋ, ਸ਼ੁਰੂ ਤੋਂ ਲੱਗ ਜਾਓ, ਜੇਈ ਹੈ, ਐਸਡੀਓ ਹੈ, ਐਕਸੀਅਨ ਇੱਥੇ ਬੈਠੇ ਹੈ, ਐਸਸੀ ਇੱਥੇ ਬੈਠਾ ਹੈ। ਜੇ ਇਹ ਚਾਰੇ ਅਫਸਰ ਸਰਕਾਰ ਦਾ ਡਰ ਨਹੀਂ ਮੰਨਦੇ, ਜ਼ਿਲ੍ਹੇ ਦੀਆਂ ਪੋਸਟਾਂ ਤੇ ਬੈਠੇ ਹੈ, ਤੇ ਸਰਕਾਰ ਇਹਨਾਂ ਤੋਂ ਕੰਮ ਨਹੀਂ ਕਰਾ ਸਕਦੀ। ਉੱਤੇ ਫਿਰ ਕੁਆਲਿਟੀ ਕੰਟਰੋਲ ਬੈਠਾ ਹੈ, ਸਰਕਾਰੀ ਕੁਆਲਿਟੀ ਕੰਟਰੋਲ, ਐਡੀ ਵੱਡੀ ਮਸ਼ੀਨ ਕਰੋੜਾਂ ਦੀ ਲੱਗੀ ਹੈ ਪਟਿਆਲੇ। ਜੇ ਇਹ ਨਹੀਂ ਕੰਮ ਕਰਾ ਸਕਦੇ, ਸਰਕਾਰ ਦੇ ਵੱਸ 'ਚ ਨਹੀਂ, ਤੇ ਫਿਰ ਤਾਂ ਮੈਂ ਸਮਝਦਾ ਵੀ ਜਿਹੜਾ ਡਫਾਂਗ ਹੈ, ਇਹਦੇ ਉੱਤੇ ਕੁਛ ਨਹੀਂ ਹੈ। ਅਫਸਰ ਤਾਂ ਉਹੀ ਹੈ, ਮੰਡੀ ਬੋਰਡ ਦਾ ਵੀ ਇੱਥੇ ਹੀ ਉਹੀ ਹੈ, ਉਹ ਬਦਲ ਬਦਲ ਕੇ ਬਠਿੰਡੇ, ਉੱਥੇ ਇੱਥੇ ਮੰਡੀ ਬੋਰਡ ਬਠਿੰਡਾ ਲੱਗ ਜੂਗਾ ਜਾਂ ਬਠਿੰਡੋਂ ਕਿਤੇ ਪਟਿਆਲੇ ਲੱਗ ਜੂਗਾ ਤੇ ਉਹੀ ਉੱਤੇ ਫਲੈਂਗ ਬਣਾਤਾ। ਇਹ ਤਾਂ ਐ ਹੋ ਗਿਆ ਵੀ ਜੇ ਵਿਜੀਲੈਂਸ ਤੇ ਵਿਜੀਲੈਂਸ ਲਾ ਦਈਏ, ਇਹ ਤਾਂ ਇਹਨਾਂ ਨੇ ਇਹ ਕੰਮ ਕੀਤਾ ਹੈ, ਸਟੰਟ ਵਿੱਚ ਤਾਂ ਕੁਛ ਨਹੀਂ। ਵੀ ਜਿਹੜੇ ਅਫਸਰ ਇੱਥੇ ਬੈਠੇ ਹੈ, ਐਕਸੀਅਨ ਹੋਇਆ, ਐਸਡੀਓ ਹੋਇਆ, ਠੀਕ ਹੈ, ਇਹ ਤਾਂ ਉਹਨਾਂ ਦੇ ਮੂੰਹ ਤੇ ਇੱਕ ਚਪੇੜੀ ਹੈ ਇੱਕ ਤਰ੍ਹਾਂ ਦੀ ਵੀ ਤੁਸੀਂ ਸਾਰੇ ਕਰਪਟ ਹੋ, ਤੁਹਾਡੇ ਉੱਤੇ ਹੋਰ ਲਾਤਾ। ਇਹ ਤੁਸੀਂ ਆਪ ਦੱਸੋ ਵੀ ਮੈਂ ਗਲਤ ਕੋਈ ਕਹਿਣਾ? ਜਦ ਮੈਂ ਸਾਰੇ ਅਫਸਰਾਂ ਨੂੰ ਚੱਕ ਦੇਣ, ਕਰਪਟ ਅਫਸਰਾਂ ਨੂੰ, ਤਾਂ ਕਰਕੇ ਇਹਦਾ ਕੋਈ ਫਾਇਦਾ ਨਹੀਂ। ਇੱਕ ਥਰਡ ਪਾਰਟੀ ਲੱਗੀ ਹੋਈ ਹੈ, ਟੈਂਡਰ ਨਿਕਲਿਆ ਉਹਦਾ ਕਰੋੜਾਂ ਰੁਪਈਆ। ਪਾਰਟੀ ਜਿਵੇਂ ਏਜੰਸੀ, ਬਾਹਰ ਦੀ ਏਜੰਸੀ, ਜਿਵੇਂ ਆਪਣੇ ਇੱਥੇ ਗਲੋਬਲ ਵਾਲੇ ਹੈ, ਇੱਕ ਆਹ ਕਿਹੜੇ ਇੱਥੇ ਆਹ ਪੁਲ ਥੱਲੇ ਜੀਓ ਮੀਡੀਆ ਵਾਲੇ ਲੱਗੇ ਆ, ਤੇ ਇਹ ਤਾਂ ਆਲਰੇਡੀ ਚੈੱਕ ਕਰ ਰਹੇ ਹੈ। ਜੇ ਸਰਕਾਰ ਦੇ ਐਕਸੀਅਨ ਵੀ ਵਿਕ ਜੂ, ਐਸਡੀਓ ਵੀ ਵਿਕ ਜੂ, ਇਹ ਥਰਡ ਪਾਰਟੀ ਵੀ ਵਿਕ ਜੂ, ਤੇ ਫਿਰ ਮੈਂ ਸਮਝਦਾ ਵੀ ਇਹਨਾਂ ਦਾ ਫਲੈਂਗ ਸਕੁਆਡ ਵੀ ਨਹੀਂ ਫਿਰ। ਠੀਕ ਹੈ ਕਿ ਠੀਕ ਹੈ? ਫਿਰ ਐਵੇਂ ਦਿਮਾਗ, ਇਹ ਦਿਮਾਗ ਮਸ਼ਹੂਰੀ ਦੇ ਉੱਤੇ ਕੁਛ ਨਹੀਂ ਹੈ, ਇਹ ਸਿਰਫ ਮਸ਼ਹੂਰੀ ਹੈ ਤੇ ਸਰਕਾਰ ਦਾ ਜਿਹੜਾ ਕਾਰਾਂ ਤੇਲ ਮੱਚੂਗਾ ਉਹ ਹੈ, ਤਾਂ ਇਹਦੇ ਉੱਤੇ ਕੁਛ ਨਹੀਂ ਹੈਗਾ। ਇੱਕ ਟਰੱਕ ਜੇ ਮੰਗਾਉਂਦੇ ਆ ਤਾਂ ਹਫ਼ਤੇ ਬਾਅਦ ਆਉਂਦਾ ਹੈ। ਸਰਕਾਰ ਜੇ ਇਹ ਪਾਲਿਸੀ ਰੱਖੂਗੀ ਤਾਂ ਇਹਨਾਂ ਦਾ ਇੱਕ ਸਾਲ ਰਹਿ ਗਿਆ, ਜਿੰਨਾ ਮਰਜ਼ੀ ਸਰਕਾਰ ਜ਼ੋਰ ਲਾ ਲੇ, ਇੱਕ ਸਾਲ 'ਚ 50% ਵੀ ਆਪਦੇ ਕੰਮ ਨਹੀਂ ਕਰ ਸਕਦੀ। 95% ਬੰਦ, ਕੋਈ ਚੱਲ ਹੀ ਨਹੀਂ ਰਿਹਾ, ਕੋਈ ਪੱਥਰ ਨਹੀਂ, ਕੋਈ ਬੱਜਰੀ ਨਹੀਂ ਆ ਰਹੀ ਹੈ, ਆ ਰਹੀ ਹੈ ਤਾਂ ਦੁੱਗਣੇ ਰੇਟ ਤੇ ਆ ਰਹੀ ਹੈ। ਉਧਰੋਂ ਸਾਡੀ ਬਲੈਕਮੇਲਿੰਗ ਹੈ ਵੀ ਤੁਸੀਂ ਟੈਂਡਰ 10% ਲੈਸ ਕਰੋ, ਉਧਰੋਂ ਪੈਸੇ ਦਾ ਅਲਾਟਮੈਂਟ ਆ ਤੋਂ ਪੂਰਾ ਦਬਕੇ ਨਾਲ ਲਈਆਂ ਜਾ ਰਹੀਆਂ। ਇਸ ਕਰਕੇ ਸਾਡੀ ਜਿਹੜੀ ਵੱਡੀ ਪਾਵਰ, ਸਾਡੀ ਤੋਪ ਹੈ, ਉਹ ਸਾਡੇ ਭਰਾ ਤੁਸੀਂ ਹੋ। ਸਰਕਾਰ ਤੱਕ ਪਹੁੰਚਾਓ, ਇਹ ਮੇਰੀ ਗੱਲ ਪਹੁੰਚਾਓ। ਜੇ ਮੈਨੂੰ ਕੋਈ ਏਜੰਸੀ ਸੱਦਦੀ ਹੈ ਜਾਂ ਮੈਨੂੰ ਪੁੱਛਦੀ ਹੈ, ਮੈਂ ਉਹਨਾਂ ਨੂੰ ਖੁੱਲ੍ਹ ਕੇ ਦੱਸੂਗਾ। ਜੇ ਖੁੱਲ੍ਹ ਕੇ ਦੱਸੂਗਾ, ਫਿਰ ਮੈਂ ਤੁਹਾਨੂੰ ਵੀ ਉਹ ਗੱਲ ਦੱਸੂਗਾ।
ਪ੍ਰਧਾਨ ਜੀ, ਹੁਣ।